ਬਾਹਾਂ ਖੁੱਲੀਆਂ ਕਰ। ਵਾਓ, ਇਹ ਤਾਂ ਬਣ ਗਿਆ ਤੂੰ ਜਿਵੇਂ ਉਹ ਖੇਤ 'ਚ ਨਹੀਂ ਪੁਤਲਾ ਜਿਹਾ ਕੱਢਿਆ ਹੁੰਦਾ ਭੂਤ ਜਿਹਾ, ਉਵੇਂ ਬਣ ਗਿਆ ਤੂੰ ਤਾਂ।
ਖੇਤ ਦੇ ਵਿੱਚ ਖੜਾਇਆ।
ਮੈਂ ਮੰਮੀ ਦੀ ਟੀ-ਸ਼ਰਟ ਪਾਉਣ ਲੱਗਿਆ ਤੇ ਹੁਣ ਮੈਂ ਮੰਮੀ ਬਣਨਾ।
ਠੀਕ ਹੈ, ਪਾਲੇ ਪਾਲੇ ਪਾਲੇ। ਇਹ ਉਹ ਆਹ ਕੀ ਬਣ ਗਿਆ ਓਏ?
ਓ ਮਾਈ ਗॉड।
ਓ ਪਿੱਛੇ ਸਹੀ ਕਰ, ਪਿੱਛੋਂ ਸਹੀ ਕਰ ਮੋਢਿਆਂ ਤੋਂ।
ਪਿੱਛਾ ਖਿੱਚ।
ਯਾ।
ਉਹ ਤਾਂ ਟੀ-ਸ਼ਰਟ ਕਿੱਡੀ ਵੱਡੀ ਬਣ ਗਈ ਓਏ।
ਨੱਚ।
ਉਹ ਨੱਚੀ ਜਾਂਦਾ ਜੇ। ਲੈ ਦੱਸ, ਆਹ ਤਾਂ ਪੂਰੀ ਫਣੀ ਬਣ ਗਈ ਯਾਰ, ਹਨਾ?
ਹਾਂ।
ਬਾਹਾਂ ਐ ਕਰ, ਬਾਹਾਂ ਖੁੱਲੀਆਂ ਕਰ। ਵਾਓ, ਇਹ ਤਾਂ ਬਣ ਗਿਆ ਤੂੰ ਜਿਵੇਂ ਉਹ ਖੇਤ 'ਚ ਨਹੀਂ ਪੁਤਲਾ ਜਿਹਾ ਕੱਢਿਆ ਹੁੰਦਾ ਭੂਤ ਜਿਹਾ, ਉਵੇਂ ਬਣ ਗਿਆ ਤੂੰ ਤਾਂ।
ਖੇਤ ਦੇ ਵਿੱਚ ਖੜਾਇਆ। ਲਾ ਦੇ, ਡਿੱਗ ਪਏਗਾ।
ਡਿੱਗ ਪਏਂਗਾ, ਲਾ ਦੇ ਹੁਣ ਇਹਨੂੰ,
ਸਾਡੇ
ਬਹੁਤ ਚਿਰ ਹੋ ਗਿਆ, ਲਾ ਦੇ। ਹੈਂ, ਹੋਰ ਲਾ ਦੇ, ਲਾ ਦੇ।
ਲਾਇਆ।
ਹੁਣ ਵੇ ਨਿੱਕੇ ਜਿਹਾ ਲੱਗਦਾ ਜੋ ਤੇ ਡੋਲੇ ਵਿਖਾ ਹੁਣ ਆਪਦੇ ਡੋਲੇ।
ਹਾਂ। ਦੋਏ।
ਉਹ ਬੱਲੇ, ਸ਼ਾਬਾਸ਼, ਬਹੁਤ ਤਗੜੇ ਤਗੜੇ। ਦੁੱਧ ਦੁੱਧ ਦੱਧ ਪੀਆ ਕਰ, ਚੰਗਾ।
ਅੱਛਾ।
ਆ ਦੇਖ, ਮੇਰੀ ਫੋਟੋ ਕਿੱਡੀ ਸੋਹਣੀ ਆਈ।
ਹਾਂ। ਤੇ ਨਹੀਂ, ਇਸ ਉਹ ਫੋਟੋ ਵੀ ਤੇਰੀ ਸੋਹਣੀ, ਸੂਟ ਦਾ ਰੰਗ ਦਾ ਹੁੰਦਾ ਜਿਹੜਾ, ਉਹ ਵੀ ਜੱਚਦਾ ਹੁੰਦਾ ਕਈ ਵਾਰੀ।
ਇਹਦਾ ਮਤਲਬ ਮੈਂ ਨਹੀਂ ਸੋਹਣੀ।
ਪਰ ਤੂੰ ਹੀ ਆ ਵੀ ਸੂਟ ਸੋਹਣਾ ਹੋਵੇ ਤਾਂ ਵੀ ਕੱਪੜੇ ਦੇ ਨਾਲ ਵੀ ਬੰਦੇ ਦਾ ਰੰਗ ਰੂਪ ਸੋਹਣਾ ਲੱਗਦਾ। ਸੋਹਣੀ ਲੱਗੀ ਫੋਟੋ ਵੀ ਸੋਹਣੀ ਹੈ ਤੇਰੀ। ਹੋਰ ਇਹਦੇ ਚ ਐਂ ਕੀ ਹੈ, ਫੋਟੋ ਸੋਹਣੀ ਬਸ, ਵਧੀਆ। ਹੱਸਣ ਵਾਲੀ ਕੀ ਗੱਲ ਹੈ, ਫੋਟੋ ਸੋਹਣੀ ਹੈ ਬਸ, ਮੈਂ ਤੈਨੂੰ ਕਹਿ ਤਾ ਫੋਟੋ ਨਹੀਂ ਸੋਹਣੀ, ਤੂੰ ਸੋਹਣੀ ਹੈ ਬਸ।
ਤੂੰ ਤਾਂ ਸੂਟ ਦੀ ਤਾਰੀਫ ਕਰ, ਸੂਟ ਦੀ ਤਾਰੀਫ ਕਰ ਗਿਆ, ਮੇਰੀ ਤਾਂ ਕੀਤੀ ਨੀ।
ਤੂੰ ਸੋਹਣੀ ਬਸ, ਤੂੰ ਸੋਹਣੀ ਬਸ, ਖੁਸ਼ ਹੁਣ। ਹੋਰ ਐਵੇਂ ਉਹ ਸੂਟ ਵੀ ਸੋਹਣਾ, ਤੂੰ ਵੀ ਸੋਹਣੀ, ਬਸ ਗੱਲ ਮੁੱਕੀ, ਝਗੜ ਚੁੱਕਿਆ। ਗਲਾਸ ਲੈ ਕੇ ਪੀ ਲਿਆ ਕਰ ਪਾਣੀ ਯਾਰ। ਭੱਜ ਕੇ ਇੱਧਰ ਆ, ਇੱਧਰ। ਕਿੱਧਰੋਂ ਆਇਆ ਤੂੰ ਖੇਡ ਕੇ?
ਉਧਰ।
ਕਿੱਧਰੋਂ?
ਟਾਈਗਰ।
ਤਾਏ ਘਰੋਂ? ਅੱਛਾ, ਚੱਲ ਠੀਕ ਆ।
ਗਰਾਊਂਡ
ਅੱਜ ਗੱਲੂ ਨੇ ਪੈਸੇ ਦਿੱਤੇ ਸੀ ਕਿ ਨਹੀਂ ਤੈਨੂੰ?
ਨਹੀਂ।
ਚਾਚੂ ਨੇ ਦਿੱਤੇ ਨਹੀਂ ਪੈਸੇ?
ਅੱਗੇ ਦਿੰਦਾ ਹੁੰਦਾ।
ਅੱਗੇ ਵੀ ਨਹੀਂ ਦਿੰਦਾ ਇਹਨੂੰ, ਕਹਿੰਦਾ ਮੈਨੂੰ ਮਾਰਦਾ ਛੇੜਦਾ ਹੁੰਦਾ ਤੇ ਮੈਂ ਉਹਨੂੰ ਪੈਸੇ ਮੰਗਿਆ ਕਰ, ਤੈਨੂੰ ਛੇੜਨੋਂ ਹਟ ਜਾਊਗਾ ਆਪੇ। ਕਿਉਂ ਵੀ
ਤੂੰ ਸਵੇਰੇ ਮੇਰੇ ਉੱਤੇ ਪਾਣੀ ਪਾਈ ਸੀ ਨਾ, ਅੱਜ ਮੈਂ ਤੇਰੇ ਉੱਤੇ।
ਵਾਰੀ ਦਾ ਵੱਟਾ ਲਾਊ ਜੋਤ, ਉਹ ਲਾਦਾ। ਇਹ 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 ਉਹ ਠੰਡਾ ਪਾਣੀ ਪਾਈ ਜਾਂਦਾ ਉੱਤੇ। ਬਸ ਹੋਰ ਨਾ ਪਾ, ਹੋਰ ਨਾ ਪਾ, ਨਾ ਪਾ ਹੋਰ ਪਾਣੀ ਠੰਡਾ। ਇਹ ਉਹ ਬੜਾ ਕਿਵੇਂ ਪਾਣੀ ਵਰਦੀਆਂ ਸੁੱਕੀਆਂ ਗਿੱਲੀਆਂ ਕਰਤੀਆਂ ਪਾਣੀ ਪਾ ਪਾ ਕੇ ਤੂੰ। ਬਸ ਹੁਣ ਬਸ ਕਰ ਜਾ।